ਸਰਕਾਰੀ ਲੋਕਾਂ ਤੇ ਕਹਿ ਲਓ ਜਾਂ ਸਿਆਸਤਦਾਨਾਂ ਤੇ ਕਹਿ ਲਓ ਜਾਂ ਸੱਤਾਧਾਰੀਆਂ ਤੇ ਜਦੋਂ ਕੋਈ ਇਲਜ਼ਾਮ ਲਾਉਂਦਾ, ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਕਹਿੰਦਾ ਤੇ ਕਹਿੰਦਾ ਕਿ ਇਹ ਸਿਆਸਤ ਤੋਂ ਪ੍ਰੇਰਿਤ ਨੇ ਜੀ, ਇਹਨਾਂ ਦਾ ਕੰਮ ਹੀ ਹੈ ਜੀ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਕਰਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿਆਸੀ ਬਦਲਾਖੋਰੀ ਦੇ ਤਹਿਤ ਜਾਂ ਸਿਆਸੀ ਦੂਸ਼ਣਬਾਜ਼ੀ ਦੇ ਤਹਿਤ ਸਾਡੇ ਤੇ ਕਹੀਆਂ ਜਾ ਰਹੀਆਂ ਨੇ, ਅਸੀਂ ਇੱਦਾਂ ਕਰਦੇ ਨਹੀਂ। ਪਰ ਕਹਿੰਦੇ ਕਿ ਹੁਣ ਸਿਆਸੀ ਜਿਹੜੇ ਵਿਰੋਧੀ ਨੇ ਉਹ ਤਾਂ ਛੱਡੋ ਦੂਰ ਦੀ ਗੱਲ, ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਨੂੰ ਹੁਣ ਆਪਣਿਆਂ ਤੋਂ ਹੀ ਘੇਰਾ ਪੈਣਾ ਸ਼ੁਰੂ ਹੋ ਚੁੱਕਿਆ ਜੀ।
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕਿ ਅਚਾਨਕ ਇਸ ਗੱਲ ਦੇ ਵਿੱਚ ਖਾਸੀ ਤੇਜ਼ੀ ਦੇਖਣ ਨੂੰ ਮਿਲ ਰਹੀ ਆ ਕਿ ਸੱਤਾਧਾਰੀ ਧਿਰ ਦੇ ਵਿਧਾਇਕ ਹੀ ਆਪਣੀ ਸਰਕਾਰ ਦੇ ਕਾਰਗੁਜ਼ਾਰੀ ਨੂੰ, ਮੰਤਰੀਆਂ ਦੇ ਕੰਮਾਂ ਨੂੰ, ਸਰਕਾਰੀ ਸਿਸਟਮ ਨੂੰ ਉਂਗਲ ਧਰ ਰਹੇ ਨੇ, ਉਹਦੇ ਤੇ ਸਵਾਲੀਆ ਚਿੰਨ੍ਹ ਲਾ ਰਹੇ ਨੇ।
ਜੀ ਜੀ ਜੀ।
ਔਰ ਖਾਸ ਕਰਕੇ ਆ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਬਜਟ ਇਜਲਾਸ ਚੱਲ ਰਿਹਾ, ਇਹਦੇ ਦਰਮਿਆਨ ਮੰਤਰੀ ਤੋਂ ਲੈ ਕੇ ਐਮਐਲਏ ਤੱਕ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਹ ਸਾਰੀ ਕਾਰਗੁਜ਼ਾਰੀ ਤੇ ਸਵਾਲ ਖੜਾ ਕੀਤਾ। ਸਭ ਤੋਂ ਪਹਿਲਾਂ ਲੰਘੇ ਦਿਨਾਂ ਦੇ ਵਿੱਚ ਲਾਲਜੀਤ ਭੁੱਲਰ ਹੋਰੀ ਜਦੋਂ ਸਵਾਲ ਕਰ ਰਹੇ ਸੀਗੇ, ਜਨਾਬ ਸਾਡੇ ਕਿੰਨੇ ਐਮਐਲਏ ਸੁੱਚੇ ਮੂੰਹ ਮੁੜ ਜਾਂਦੇ ਆ ਜੀ, ਉਹਨਾਂ ਨੂੰ ਬੋਲਣ ਦਾ ਮੌਕਾ ਵੀ ਨਹੀਂ ਮਿਲਦਾ, ਸਮਾਂ ਦੇਣਾ ਚਾਹੀਦਾ ਜੀ, ਉਹ ਗੱਲ ਕਰਨ ਜੀ, ਆਪਣੀ ਟੈਲੀਵਿਜ਼ਨ ਤੇ ਦੇਖਣ ਜੀ, ਹੈ ਨਾ, ਇਦਾਂ ਦੀਆਂ ਗੱਲਾਂ ਕਰ ਰਹੇ ਸੀ।
ਹੂੰ ਹੂੰ ਹੂੰ
ਤਾਂ ਸਪੀਕਰ ਸਾਹਿਬ ਨੇ ਖਾਸਾ ਕਿਹਾ ਕਿ ਬਹਿ ਜਾਓ, ਬਹਿ ਜਾਓ, ਬਹਿ ਜਾਓ, ਹੈ ਨਾ, ਕੋਈ ਨਾ ਕੋਈ ਨਾ, ਤੁਸੀਂ ਬਹੁਤ ਸੁਨੱਖੇ ਸੋਹਣੇ ਹੋ। ਜਦੋਂ ਨਹੀਂ ਹਟੇ ਤਾਂ ਫਿਰ ਤਲਖ ਵੀ ਹੋ ਗਏ ਸਪੀਕਰ ਸਾਹਿਬ ਕਿ ਤੁਹਾਡੇ ਕੋਲ ਜੇ ਕੋਈ ਸਵਾਲ ਦਾ ਜਵਾਬ ਹੈ ਤਾਂ ਜਵਾਬ ਦਿਓ ਜੀ, ਨਹੀਂ ਬੈਠੋ।
ਹੂੰ ਹੂੰ ਹੂੰ
ਸੋ ਇੱਕ ਤਾਂ ਉਸ ਚੋਂ ਸੀਗਾ ਕਿ ਕੀ ਉਹ ਸਪੀਕਰ ਸਾਹਿਬ ਨੂੰ ਨਿਸ਼ਾਨੇ ਤੇ ਲੈ ਰਹੇ ਸੀ ਜਾਂ ਸਰਕਾਰ ਦੀ ਕਾਰਗੁਜ਼ਾਰੀ, ਕਿਉਂਕਿ ਇਹ ਤਾਂ ਲਾਲਜੀਤ ਭੁੱਲਰ ਵੀ ਜਾਣਦੇ ਆ ਕਿ ਸਾਨੂੰ ਵੀ ਕੋਈ ਹੋਰ ਚਲਾ ਰਿਹਾ ਤੇ ਸਪੀਕਰ ਸਾਹਿਬ ਨੂੰ ਵੀ ਕੋਈ ਹੋਰ ਚਲਾ ਰਿਹਾ, ਤੇ ਦੋਵਾਂ ਨੂੰ ਚਲਾਉਣ ਵਾਲਾ ਇੱਕੋ ਹੈ।
ਹੂੰ ਸਹੀ ਹੈ। ਹੂੰ ਜੀ ਬਿਲਕੁਲ।
ਸੋ ਇਸ ਲਈ ਸ਼ਾਇਦ ਮਤਲਬ ਕਿ ਪਰ ਉਸ ਤੋਂ ਬਾਅਦ ਲੰਘੇ ਕੱਲ ਜੋ ਕੁਝ ਵਾਪਰਿਆ ਉਹਨੇ ਕਾਫੀ ਇਸ ਗੱਲ ਵੱਲ ਹੁਣ ਧਿਆਨ ਜ਼ਿਆਦਾ ਖਿੱਚਿਆ।
ਹੂੰ ਹੂੰ ਜੀ ਜੀ।
ਉਹਦਾ ਕਾਰਨ ਤੁਸੀਂ ਦਰੁਸਤ ਫਰਮਾਇਆ ਕਿ ਵਿਰੋਧੀ ਧਿਰ ਤਾਂ ਚਲੋ ਆਪਾਂ ਕਹਿ ਦਿੰਦੇ ਹਾਂ ਕਿ ਉਹਨੂੰ ਤਾਂ ਵਿਰੋਧ ਹੀ ਕਰਨਾ ਹੈ ਜੀ, ਹੈਨਾ, ਉਹ ਤਾਂ ਇਸ ਲਈ ਜੀ ਸਵਾਲ ਖੜੇ ਕਰਦੀ ਹੈ ਕਿ ਉਹ ਵਿਰੋਧੀ ਧਿਰ 'ਚ ਹੈ।
ਹੂੰ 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 ਹੂੰ
ਪਰ ਕੱਲ ਬਕਾਇਦਾ ਧਰਮਕੋਟ ਤੋਂ ਐਮਐਲਏ ਨੇ ਲਾਡੀ ਢੋਸ, ਦਵਿੰਦਰਜੀਤ ਸਿੰਘ ਲਾਡੀ ਢੋਸ, ਉਹਨਾਂ ਨੇ ਖੜੇ ਹੋ ਕੇ ਪੁੱਛਿਆ ਕਿ ਮੈਨੂੰ ਇੰਨਾ ਕੁ ਦੱਸ ਦਿਓ ਜੀ ਕਿ ਸਾਡਾ ਹਲਕਾ ਧਰਮਕੋਟ ਜਾਂ ਮੋਗਾ ਖੇਤਰ ਕੀ ਪਾਕਿਸਤਾਨ ਚ ਆਉਂਦਾ, ਕਿ ਸਾਡੇ ਨਾਲ ਇਹ ਵਿਤਕਰਾ ਕਿਉਂ?
ਜੀ ਜੀ। ਹੂੰ ਹੂੰ ਸਹੀ ਹੈ ਜੀ। ਹੂੰ
ਉਹਨਾਂ ਨੇ ਸਵਾਲ ਖੜਾ ਕੀਤਾ ਕਿ ਪਹਿਲਾਂ ਤਾਂ ਜੀ ਇਹ ਦੱਸੋ ਕਿ ਜੀ ਜਿਹੜੀਆਂ ਤੁਸੀਂ ਕਹਿੰਦੇ ਹੋ ਜੀ ਕਿ ਅਸੀਂ ਬਰਾਬਰ ਕਰ ਰਹੇ ਹਾਂ, ਸਾਰਾ ਧਿਆਨ ਰੱਖ ਰਹੇ ਹਾਂ ਜੀ, ਅਠਾਈ ਅਠਾਈ ਡਾਕਟਰ ਤੁਸੀਂ ਮਲੇਰਕੋਟਲੇ ਜ਼ਿਲ੍ਹੇ ਨੂੰ ਦਿੱਤੇ ਜਿਹੜਾ ਛੋਟਾ ਹੈ ਜੀ, ਤੇ ਮੋਗੇ ਨੂੰ ਚਾਰ ਮਿਲੇ ਨੇ ਜੀ, ਤੇ ਸਾਡੇ ਡਾਕਟਰਾਂ ਦੀਆਂ ਇੰਨੀਆਂ ਕਮੀਆਂ ਨੇ, ਉਹਦੀ ਪੂਰਤੀ ਕਿਉਂ ਨਹੀਂ ਹੁੰਦੀ?
ਹੂੰ ਹੂੰ ਹੂੰ
ਹੁਣ ਇਹਦਾ ਮਤਲਬ ਜਾਂ ਤਾਂ ਫਿਰ ਲੋੜ ਅਨੁਸਾਰ ਭਰਤੀ ਨਹੀਂ ਹੋ ਰਹੀ,
ਜੀ ਜੀ।
ਜਾਂ ਫਿਰ ਜੇ ਭਰਤੀ ਹੋਈ ਵੀ ਹੈ ਜਿੰਨੀ ਹੈਗੀ ਉਹਦੇ ਵਿੱਚੋਂ ਵੰਡ ਕਾਣੀ ਵੰਡ ਹੋ ਰਹੀ ਹੈ।
ਹਾਂਜੀ ਬਿਲਕੁਲ ਬਿਲਕੁਲ।
ਸੋ ਇਹ ਦੋਏ ਗੱਲਾਂ ਲਾਡੀ ਢੋਸ ਨੇ ਛੂਹੀਆਂ। ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਪੰਜਾਬ ਦੀ ਵਿਧਾਨ ਸਭਾ 'ਚ ਖੜ ਕੇ ਸਰਕਾਰ ਨੂੰ ਸਵਾਲ ਕੀਤਾ, ਜਿਹੜਾ ਹੁਣ ਤੱਕ ਲਗਭਗ ਇਕੱਲੇ ਕੁੰਵਰ ਵਿਜੇ ਪ੍ਰਤਾਪ ਕਰਦੇ ਨਜ਼ਰ ਆਉਂਦੇ ਸੀ, ਉਹ ਵੀ ਭਗਵੰਤ ਮਾਨ ਤੱਕ ਸੀਮਤ ਰਹਿੰਦੇ ਨੇ, ਹਾਈ ਕਮਾਂਡ ਤੱਕ ਨਹੀਂ ਜਾਂਦੇ, ਉਹ ਕੇਜਰੀਵਾਲ ਤੱਕ ਨਹੀਂ ਅਜੇ ਵੀ ਜਾਂਦੇ, ਹੈਨਾ।
ਹੂੰ ਨਹੀਂ ਜਾਂਦੇ, ਬਿਲਕੁਲ ਸਹੀ। ਹੂੰ
ਸੋ ਇਸ ਤਰੀਕੇ ਨਾਲ ਹੁਣ ਜਦੋਂ ਲਾਡੀ ਢੋਸ ਨੇ ਸਵਾਲ ਛੂਹਿਆ ਤੇ ਇਹਦੇ ਨਾਲ ਸਿਹਤ ਮਹਿਕਮੇ ਵੀ ਨਿਸ਼ਾਨੇ ਤੇ ਆਇਆ ਤੇ ਪੰਜਾਬ ਸਰਕਾਰ ਵੀ ਨਿਸ਼ਾਨੇ ਤੇ ਆਈ।
ਹੂੰ ਬਿਲਕੁਲ ਜੀ।
ਦੂਸਰੇ ਪਾਸੇ ਮੋਹਾਲੀ ਤੋਂ ਐਮਐਲਏ ਨੇ ਕੁਲਵੰਤ ਸਿੰਘ, ਮਤਲਬ ਜੇ ਆਪਾਂ ਸੱਤਾਧਾਰੀ ਧਿਰ ਦੇ ਹਵਾਲੇ ਦੇਖੀਏ, ਸ਼ਾਇਦ ਇਹਨਾਂ ਚੋਂ ਸਾਰਿਆਂ ਚੋਂ ਅਮੀਰ ਹੋਣਗੇ।
ਹੂੰ ਹੂੰ
ਵੈਸੇ ਵਿਰੋਧੀ ਧਿਰ ਚੋਂ ਤਾਂ ਚਲੋ ਮਤਲਬ ਕਿ ਰਾਣਾ ਗੁਰਜੀਤ ਸ਼ਾਇਦ ਸਭ ਤੋਂ ਅਮੀਰਾਂ ਚ ਆਉਂਦੇ ਹੋਣ, ਹੈਨਾ, ਪਰ ਇੱਧਰਲੇ ਪਾਸੇ ਮੈਨੂੰ ਲੱਗਦਾ ਕੁਲਵੰਤ ਸਿੰਘ ਸਭ ਤੋਂ ਅਮੀਰਾਂ ਚ ਆਉਂਦੇ ਨੇ ਤੇ ਉਹਨਾਂ ਦੇ ਕਾਰੋਬਾਰੀ ਪੱਖੋਂ।
ਹੂੰ ਹੂੰ
ਉਹਨਾਂ ਨੇ ਕੱਲ੍ਹ ਇੱਕ ਸਵਾਲ ਖੜਾ ਕੀਤਾ ਸਿਹਤ ਮਹਿਕਮੇ ਦੇ ਹਵਾਲੇ ਨਾਲੇ ਕਿ ਜੀ ਆਹ ਉਣਹੱਤਰ ਸੈਕਟਰ 'ਚ ਸਾਡੀ ਇੱਕ ਡਿਸਪੈਂਸਰੀ ਆ, ਨਾ ਉਹਨੂੰ ਸਟਾਫ ਮਿਲਿਆ, ਨਾ ਉਹ ਚਾਲੂ ਹੋਈ ਆ, ਕਿ ਇਹਨੂੰ ਕਦੋਂ ਪੱਕਾ ਸਟਾਫ ਮਿਲੂਗਾ ਤੇ ਕਦੋਂ ਚਾਲੂ ਹੋਊ।
ਹੂੰ ਹੂੰ
ਇਸ ਸਵਾਲ ਦੇ ਜਵਾਬ ਦੇ ਵਿੱਚ ਖੜੇ ਹੋ ਗਏ ਮੰਤਰੀ ਬਲਬੀਰ ਸਿੰਘ ਜੀ, ਸਿਹਤ ਮੰਤਰੀ।
ਜੀ ਹੂੰ
ਉਹ ਕਹਿੰਦੇ ਕੁਲਵੰਤ ਸਿੰਘ ਜੀ ਤੁਸੀਂ ਉੱਥੇ ਗਮਲੇ ਰਖਾਓ, ਬੂਟੇ ਬਾਟੇ ਲਵਾਓ, ਪਾਣੀ ਪੂਣੀ ਦਿਓ ਤੇ ਰੀਬਨ ਕੱਟੋ ਜਾ ਕੇ, ਉੱਥੇ ਸਟਾਫ ਵੀ ਮਿਲ ਗਿਆ ਤੇ ਡਿਸਪੈਂਸਰੀ ਚਾਲੂ ਆ ਤਾਂ।
ਠੀਕ ਹੈ। ਹੂੰ ਹੂੰ
ਤੇ ਕੁਲਵੰਤ ਸਿੰਘ ਨੇ ਮੋੜਵਾਂ ਸਵਾਲ ਕੀਤਾ ਸਿਹਤ ਮੰਤਰੀ ਸਾਹਿਬ ਨੂੰ ਕਿ ਮੰਤਰੀ ਸਾਹਿਬ, ਜਾਂ ਤਾਂ ਤੁਹਾਨੂੰ ਝੂਠੀ ਜਾਣਕਾਰੀ ਦਿੱਤੀ ਜਾ ਰਹੀ ਹੈ, ਗਲਤ ਜਾਣਕਾਰੀ ਦਿੱਤੀ ਜਾ ਰਹੀ ਹੈ, ਜਾਂ ਤੁਸੀਂ ਸਾਨੂੰ ਗਲਤ ਜਾਣਕਾਰੀ ਦੇ ਰਹੇ ਹੋ ਕਿ ਮੈਂ ਹੁਣੇ ਉੱਥੇ ਪਤਾ ਕਰ ਲਿਆ, ਨਾ ਡਿਸਪੈਂਸਰੀ ਚੱਲੀ ਆ ਅਜੇ ਵੀ, ਨਾ ਉੱਥੇ ਕੋਈ ਸਟਾਫ ਹੈ, ਨਾ ਕੋਈ ਗੱਲ ਹੈ, ਨਾ ਬਾਤ।
ਠੀਕ ਹੈ। ਹੂੰ
ਹੁਣ ਵੈਸੇ ਤਾਂ ਮਤਲਬ ਕਿ ਪ੍ਰਵੀਨ ਜੀ, ਜੇ ਤੁਸੀਂ ਦੇਖੋ ਤਾਂ ਮੋਹਾਲੀ ਨੂੰ ਇੰਨੀ ਕੋਈ ਥੋੜ ਨਹੀਂ ਪਈ ਡਿਸਪੈਂਸਰੀ ਨਾਲ ਕਿ ਕੰਮ ਖੜ ਜੂਗਾ।
ਹਾਂਜੀ ਹਾਂਜੀ ਬਿਲਕੁਲ। ਹੂੰ
ਮੋਹਾਲੀ ਇਸ ਸਮੇਂ ਸਭ ਤੋਂ ਪੰਜਾਬ ਦਾ ਕਾਰਪੋਰੇਟ ਸ਼ਹਿਰ ਹੈ ਤੇ ਇੱਥੇ ਵਾਲੇ ਲੋਕ ਤਾਂ ਫਿਰ ਮੈਕਸ ਤੇ ਫੋਰਟਿਸ ਤੋਂ ਥੱਲੇ ਨਹੀਂ ਜਾਂਦੇ।
ਸਹੀ ਸਹੀ ਬਿਲਕੁਲ ਸਹੀ।
ਹਾਂ, ਮਤਲਬ ਜਿੱਥੇ ਕਾਰਪੋਰੇਟ ਸ਼ਹਿਰ ਹੁੰਦਾ ਉੱਥੇ ਮਤਲਬ ਕਿ ਘੱਟ ਖਰਚੇ ਵਾਲੇ ਲੋਕ ਵੀ ਵਿਚਾਰੇ ਰਹਿੰਦੇ ਨੇ, ਉਹਨਾਂ ਦੀ ਫਿਰ ਚਲੋ ਸਰਕਾਰੀ ਹਸਪਤਾਲ ਹਸਪਤਾਲ ਹੈਗੇ ਨੇ।
ਹਾਂ, ਮੱਧ ਵਰਗੀ ਲੋਕ ਹੁੰਦੇ ਨੇ, ਗਰੀਬ ਵੀ ਤਬਕਾ ਵੀ। ਹੂੰ
ਮਤਲਬ ਇੱਥੇ ਸਿਹਤ ਵਾਲੇ ਮਾਮਲੇ ਦੇ ਵਿੱਚ ਕੋਈ ਇੰਨੀ ਕਮੀ ਨਹੀਂ ਹੈਗੀ, ਪਰ ਤਾਂ ਵੀ ਜੇ ਇੱਕ ਇਸ ਮੋਹਾਲੀ ਖੇਤਰ ਦਾ ਐਮਐਲਏ ਵੀ ਸਵਾਲ ਖੜੇ ਕਰ ਰਿਹਾ ਕਿ ਸਾਡੀ ਡਿਸਪੈਂਸਰੀ ਨੂੰ ਵੀ ਸਟਾਫ ਨਹੀਂ, ਸਾਡੀ ਡਿਸਪੈਂਸਰੀ ਵੀ ਚਾਲੂ ਨਹੀਂ, ਤਾਂ ਫਿਰ ਹਿਸਾਬ ਲਾ ਲਓ ਕਿ ਆਮ ਪੰਜਾਬ ਦੀ ਹਾਲਤ ਕੀ ਹੋਊਗੀ, ਆਮ ਸ਼ਹਿਰਾਂ ਕਸਬਿਆਂ ਦੀ ਸਥਿਤੀ ਕੀ ਹੋਊਗੀ।
ਹੂੰ ਹੂੰ ਸਹੀ ਹੈ।
ਹੁਣ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਿਹੜੇ ਆਪਣੀ ਸਰਕਾਰ ਨੂੰ ਘੇਰ ਰਹੇ, ਪਰ ਗੱਲ ਇੱਥੇ ਤੱਕ ਨਹੀਂ ਰੁਕੀ।
ਹੂੰ ਹੂੰ ਜੀ।
ਤੁਹਾਨੂੰ ਯਾਦ ਹੋਣਾ ਜੰਮੂ ਕਸ਼ਮੀਰ 'ਚ ਇੱਕੋ ਇੱਕ ਐਮਐਲਏ ਜਿੱਤਿਆ ਆਮ ਆਦਮੀ ਪਾਰਟੀ ਦਾ,
ਹੂੰ
ਤੇ ਉਹਦੀ ਜਿੱਤ ਤੋਂ ਬਾਅਦ ਭੱਜੇ ਸੀ ਭਗਵੰਤ ਮਾਨ ਤੇ ਕੇਜਰੀਵਾਲ, ਰੈਲੀ ਕਰਕੇ ਆਏ ਸੀ ਜਿੱਤ ਤੋਂ ਬਾਅਦ,
ਠੀਕ ਹੈ ਜੀ।
ਬੜਾ ਢੋਲ ਵਜਾਇਆ ਕਿ ਦੇਖੋ ਜੀ ਝੰਡਾ ਗੱਡਤਾ ਆਮ ਆਦਮੀ ਪਾਰਟੀ ਦਾ, ਕਮਾਲ ਕਰਤੀ।
ਹੂੰ
ਉਹ ਸੀਗੇ ਮਹਿਰਾਜ ਮਲਿਕ।
ਠੀਕ ਹੈ।
ਉਹਨਾਂ ਨੇ ਕੱਲ ਉੱਥੇ ਜੰਮੂ ਕਸ਼ਮੀਰ ਦੀ ਵਿਧਾਨ ਸਭਾ 'ਚ ਖੜ ਕੇ ਕਿਹਾ ਕਿ ਪੰਜਾਬ ਤੋਂ ਠੇਕੇਦਾਰ ਆਉਂਦੇ ਨੇ ਤੇ ਇੱਥੇ ਚਿੱਟਾ ਵੇਚ ਕੇ ਚਲੇ ਜਾਂਦੇ ਨੇ, ਤੇ ਇੱਥੋਂ ਸਾਡਾ ਰੇਤਾ ਤੇ ਬਜਰੀ ਭਰ ਕੇ ਲੈ ਜਾਂਦੇ ਨੇ ਤੇ ਪੰਜਾਬ ਜਾ ਕੇ ਵੇਚਦੇ ਨੇ।
ਹੂੰ ਹੂੰ ਹੂੰ
ਹੁਣ ਉਹ ਮਾਈਨਿੰਗ ਦੇ ਵੀ ਦੋਸ਼ ਲਾ ਰਿਹਾ ਪੰਜਾਬ ਦੇ ਉੱਤੇ, ਤੇ ਉਹ ਪੰਜਾਬ ਚੋਂ ਚਿੱਟਾ ਲਿਆ ਕੇ ਜੰਮੂ ਕਸ਼ਮੀਰ ਦੇ ਵਿੱਚ ਵੇਚਣ ਦਾ ਵੀ ਦੋਸ਼ ਲਾ ਰਿਹਾ।
ਹੂੰ ਹੂੰ
ਸੋ ਸਿੱਧਾ ਦੋਸ਼ ਹੈ ਪੰਜਾਬ ਸਰਕਾਰ ਤੇ ਦੋਹਰਾ ਲੱਗ ਰਿਹਾ, ਉਹ ਲਾ ਕੌਣ ਰਿਹਾ? ਆਮ ਆਦਮੀ ਪਾਰਟੀ।
ਠੀਕ ਹੈ।
ਸੋ ਕੀ ਇਹ ਜ਼ਮੀਰ ਜਾਗ ਰਹੀ ਆ?
ਹੂੰ
ਕੀ ਇਹ ਆਪਣਾ ਹਾਰ ਦਾ ਫਿਕਰ ਦਿਖਣ ਲੱਗਿਆ ਕਿ ਲੋਕਾਂ 'ਚ ਕਿਵੇਂ ਵੜਾਂਗੇ ਜੇ ਲੋਕਾਂ ਦੀ ਗੱਲ ਨਾ ਕੀਤੀ?
ਹੂੰ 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 ਹੂੰ
ਕੀ ਇਹ ਦਿੱਲੀ ਵਾਲੀ ਸਕ੍ਰਿਪਟ ਪੜ੍ਹੀ ਜਾ ਰਹੀ ਹੈ ਕਿ ਤੈਅ ਸਕ੍ਰਿਪਟ ਤਹਿਤ ਇੱਕ ਧਿਰਾਂ ਨੂੰ ਨਿਸ਼ਾਨਾ ਬਣਾਓ ਤੇ ਲੋਕਾਂ ਨੂੰ ਲੱਗੇ ਲੈ ਵੀ ਤਾਂ ਬੜੇ ਸੱਚੇ ਸੁੱਚੇ ਨੇ, ਇਹ ਤਾਂ ਬੜੀ ਕਮਾਲ ਦੀ ਗੱਲ ਕਰਦੇ ਨੇ, ਆਪਣੀ ਸਰਕਾਰ ਨੂੰ ਵੀ ਸਵਾਲ ਦੇ ਕਟਹਿਰੇ 'ਚ ਲੈ ਰਹੇ ਨੇ, ਲੈ ਇਹ ਤਾਂ ਭਗਵੰਤ ਮਾਨ ਨਲਾਇਕ ਨਿਕਲਿਆ ਹੁਣ ਬਦਲ ਦਿਓ, ਲੈ ਇਹ ਤਾਂ ਸਪੀਕਰ ਨੂੰ ਵੀ ਵਿਧਾਨ ਸਭਾ ਚਲਾਉਣੀ ਆਈ ਬਦਲ ਦਿਓ।
ਹੂੰ ਹੂੰ ਹੂੰ
ਕੀ ਇਹ ਗੱਲਾਂ ਉਧਰ ਨੂੰ ਵੱਧ ਰਹੀਆਂ ਨੇ?
ਜੀ।
ਪ੍ਰਵੀਨ ਜੀ, ਲੰਘੇ ਕੱਲ ਤੋਂ ਕੱਲ, ਮਤਲਬ ਕਿ ਤੇਈ ਤਰੀਕ ਨੂੰ
ਹੂੰ ਹੂੰ
ਪੰਜਾਬ ਵਿਧਾਨ ਸਭਾ ਦੇ ਸਪੀਕਰ ਦੇ ਹਵਾਲੇ ਨਾਲ ਆਪਾਂ ਕੱਲ ਹੀ ਗੱਲ ਕਰਕੇ ਹਟੇ ਨਾ ਕਿ ਉਹਨਾਂ ਦੀ ਸ਼ਾਇਦ ਬਦਲੀ ਹੋ ਸਕਦੀ ਹੈ, ਤਬਾਦਲਾ ਹੋ ਸਕਦਾ ਹੈ, ਨਵੇਂ ਲਿਆਂਦੇ ਜਾ ਸਕਦੇ ਆ।
ਹੂੰ
ਤੇਈ ਤਰੀਕ ਨੂੰ ਜਨਾਬ ਨੇ ਪੰਜਾਬ ਵਿਧਾਨ ਸਭਾ 'ਚ ਆਪਣੇ ਸਾਥੀਆਂ ਨੂੰ ਰੋਟੀ ਖਿਲਾਈ ਸਪੀਕਰ ਸਾਹਿਬ ਨੇ,
ਠੀਕ ਹੈ ਜੀ।
ਤੇ ਜਿਨ੍ਹਾਂ ਨੇ ਰੋਟੀ ਖਾਧੀ ਉਹੀ ਆਪਣੇ ਨਾਲ ਦੇ ਸਾਥੀਆਂ ਨੂੰ ਖਾਣ ਵਾਲੇ ਨੂੰ, ਮਤਲਬ ਦੋ ਜਣੇ ਖਾ ਰਹੇ ਨੇ ਮੰਨ ਲਓ ਉਹਨਾਂ ਦੀ ਰੋਟੀ, ਆਪਸ 'ਚ ਪੁੱਛੀ ਜਾਂਦੇ ਸੀ ਇਹ ਬਈ ਆਪਾਂ ਨੂੰ ਵੈਸੇ ਰੋਟੀ ਖਿਲਾਈ ਹੈ ਕਿ ਵਿਦਾਇਗੀ ਪਾਰਟੀ ਦਿੱਤੀ ਹੈ।
ਠੀਕ ਹੈ।
ਤੇ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਇੱਕ ਦੂਜੇ ਨੂੰ ਪੁੱਛੀ ਜਾਂਦੇ ਨੇ, ਇਹਦਾ ਮਤਲਬ ਕੁਝ ਗੜਬੜ ਹੈ, ਕੁਝ ਹਲਚਲ ਹੈ।
ਜੀ। ਹੂੰ
ਤੇ ਇਹ ਹਲਚਲ ਸ਼ਾਇਦ ਸਪੀਕਰ ਤੋਂ ਲੈ ਕੇ ਮਾਈਨਿੰਗ ਮੰਤਰੀ ਤੱਕ ਵੀ ਆ ਜਾਵੇ, ਤੇ ਮਾਈਨਿੰਗ ਤੋਂ ਮੰਤਰੀ ਤੋਂ ਹੁੰਦਿਆਂ ਹੁੰਦਿਆਂ ਮੁੱਖ ਮੰਤਰੀ ਤੱਕ ਵੀ ਫੇਰ ਆਉਣ ਦੀ ਸੰਭਾਵਨਾ ਬਣ ਗਈ ਹੈ, ਜਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਐਮਐਲਏ ਤੋਂ ਆਪ ਆਪਣੀ ਸਰਕਾਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ।
ਹੂੰ ਹੂੰ
ਸੋ ਇਹ ਸਕ੍ਰਿਪਟਡ ਡਰਾਮਾ ਵੱਧ ਲੱਗਦਾ।
ਤੁਹਾਡੀ ਜਦੋਂ ਮੈਂ ਗੱਲ ਸੁਣ ਰਿਹਾ ਸੀ ਨਾ, ਜਦੋਂ ਤੁਸੀਂ ਆਹ ਅਖੀਰਲੀ ਗੱਲ ਸੁਣਾਈ ਭੋਜਨ ਵਾਲੀ, ਛਕਾਉਣ ਵਾਲੀ, ਤੇ ਜਦੋਂ ਗੱਲਾਂ ਬਾਤਾਂ ਕਰ ਰਹੇ ਸੀ ਵਿਧਾਇਕ, ਮੈਂ ਸੋਚ ਰਿਹਾ ਸੀ ਵੀ ਜਿਹੜੀ ਥਿਉਰੀ ਤੁਸੀਂ ਦਿੱਤੀ ਹੈ ਵੀ ਇੱਕ ਤੁਸੀਂ ਕਹਿੰਦੇ ਸੀ ਵੀ ਇਹ ਵੀ ਹੋ ਸਕਦਾ ਵੀ ਲੋਕਾਂ 'ਚ ਭਰੋਸੇਯੋਗਤਾ ਬਹਾਲ ਕਰਨ ਦੀ ਕਵਾਇਦ ਹੋਵੇ। ਇੱਕ ਪਾਸੇ ਉਹ ਕਵਾਇਦ ਚੱਲ ਰਹੀ ਹੈ, ਉਹਦੇ ਲਈ ਹੱਥ ਪੈਰ ਮਾਰੇ ਜਾ ਰਹੇ ਨੇ, ਦੂਜੇ ਪਾਸੇ ਆਪਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਿਨ੍ਹਾਂ ਨੇ ਟਿਕਟਾਂ ਲਈਆਂ, ਉਹਨਾਂ 'ਚ ਭਰੋਸੇਯੋਗਤਾ ਹੈ ਨਹੀਂ ਪਾਰਟੀ ਨੂੰ ਲੈ ਕੇ, ਲੋਕਾਂ 'ਚ ਤੁਸੀਂ ਕੀ ਬਹਾਲ ਕਰ ਲਓਗੇ?